ਅੱਜ ਮੇਨ ਮੁੱਦਾ ਜਿਹੜਾ ਵਾ, ਆਟੋ ਆਟੋ ਯੂਨੀਅਨ ਵਾਲੇ ਮਾਮਾ ਜੀ ਇਹਨਾਂ ਦੇ ਪ੍ਰਧਾਨ ਨੇ, ਇਹ ਸਾਰੇ ਮਿਹਨਤਕਸ਼ ਲੋਕ ਨੇ। ਮੈਂ ਇਹਨਾਂ ਨੂੰ ਇਸ ਗੱਲ ਦਾ, ਜਿਹੜੀ ਕੋਈ ਇਹਨਾਂ ਦੀ ਸਮੱਸਿਆ ਵਾ, ਜਿਵੇਂ ਯੈਲੋ ਲਾਈਨ ਇਹ ਕਹਿ ਰਹੇ ਆ, ਯੈਲੋ ਲਾਈਨ ਬਿਲਕੁਲ ਲਵਾਵਾਂਗੇ। ਮੈਂ ਮੇਰੀ ਆਪਣੀ ਸੋਚ ਆ ਇਹਨਾਂ ਦੇ ਪ੍ਰਤੀ ਵੀ ਇਹ ਬਹੁਤ ਮਿਹਨਤਕਸ਼ ਲੋਕ ਆ ਔਰ ਵਿਚਾਰੇ ਪਰਿਵਾਰ ਪਾਲਦੇ ਆ। ਪਹਿਲੀ ਗੱਲ ਤਾਂ ਇਹਨਾਂ ਨੂੰ ਇੱਕ ਜ਼ੀਰੋ ਪਰਸੈਂਟ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਔਰ ਦੂਸਰਾ ਕੋਈ ਇਹਨਾਂ ਕੋਲ ਨਜਾਇਜ਼ ਵਸੂਲੀ ਨਹੀਂ ਕਰ ਸਕਦਾ। ਤੀਸਰਾ ਕੰਮ ਇਹ ਆ, ਯੈਲੋ ਲਾਈਨ ਇਹ ਕਹਿੰਦੇ ਆ, ਅਸੀਂ ਪੰਜ ਤਰੀਕ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਦਾ ਇਹ ਵੀ ਸਿਸਟਮ ਜਿਹੜਾ ਯੈਲੋ ਲਾਈਨ ਵਾਲਾ ਉਹ ਵੀ ਪੂਰਾ ਕਰਾਂਗੇ।
ਇੱਕ ਮਹੀਨੇ ਦੇ ਅੰਦਰ।
ਐਮਪੀ ਐਮਪੀ ਸਾਹਿਬ, ਗੱਲ ਕਰੀਏ ਜਿਹੜਾ ਕੇਜਰੀਵਾਲ ਸਾਹਿਬ ਨੇ ਟਵੀਟ ਕੀਤਾ ਇੱਕ, ਕੇਜਰੀਵਾਲ ਸਾਹਿਬ ਨੇ ਇੱਕ ਟਵੀਟ ਕੀਤਾ ਕਿ ਅ, ਬਿਜਲੀ ਫ੍ਰੀ ਦੇਣ ਦੇ ਬਾਵਜੂਦ ਜਿਹੜਾ ਨੌ ਸੌ ਕਰੋੜ ਫਾਇਦੇ ਦੇ ਵਿੱਚ ਜਾ ਰਹੀ, ਕੀ ਕਹਿਣਾ ਚਾਹੋਗੇ ਜੀ?
ਕਿੱਦਾਂ?
ਜਿਹੜੀ ਬਿਜਲੀ ਆਪਾਂ ਫ੍ਰੀ ਦੇ ਰਹੇ ਹਾਂ ਪੰਜਾਬ ਨੂੰ ਤੇ ਉਸ ਦੇ ਬਾਵਜੂਦ ਜਿਹੜਾ ਨੌ ਸੌ ਕਰੋੜ ਦੇ ਫਾਇਦੇ ਵਿੱਚ ਜਾ ਰਿਹਾ।
ਫਾਇਦੇ 'ਚ ਜਾ ਰਿਹਾ ਵਾ ਫਿਰ ਤਾਂ ਹੀ ਆ। ਹੁਣ ਜੇ ਘਾਟਾ ਪੈਂਦਾ ਹੋਵੇ, ਇਹ ਤਾਂ ਕਹਿੰਦੇ ਖਜ਼ਾਨਾ ਹੀ ਖਾਲੀ ਆ। ਜਿਨ੍ਹਾਂ ਨੇ ਆਪ ਹੀ ਖਜ਼ਾਨਾ ਖਾਲੀ ਕਰੀ ਜਾਣਾ, ਉਹਨਾਂ ਦੇ ਵਾਧਾ ਕਿਵੇਂ ਹੋਊਗਾ? ਇਹ ਤਾਂ ਕਾਂਗਰਸ ਸਰਕਾਰ ਤੇ ਪਹਿਲਾਂ ਅਕਾਲੀ ਭਾਜਪਾ ਇਹ ਕਹਿੰਦੇ ਸੀ ਸਾਡੇ ਖਜ਼ਾਨੇ 'ਚ ਪੈਸੇ ਹੀ ਹੈ ਨਹੀਂਗੇ। ਹੁਣ ਫਿਰ ਛੇ ਸੌ ਯੂਨਿਟ ਇਹਨਾਂ ਨੂੰ ਇਹ ਪੁੱਛ ਲਓ, ਆ ਖੜੇ ਆ, ਤੁਹਾਡਾ ਬਿੱਲ ਆਉਂਦਾ ਵੀ ਕਿਸੇ ਦਾ ਆ? ਫਿਰ ਖਜ਼ਾਨਾ ਹੁਣ ਤਾਂ ਨਹੀਂ ਖਾਲੀ ਹੋਇਆ, ਫਿਰ ਇਹਨਾਂ ਨੂੰ ਬਿੱਲ ਬਿੱਲ ਵੀ ਨਹੀਂ ਆ ਰਿਹਾ ਤੇ ਪੈਸੇ ਕਿੱਥੋਂ ਆਉਂਦੇ ਆ? ਲੁੱਟ ਬੰਦ ਹੋ ਗਈ, ਲੀਡਰਾਂ ਦੀ ਲੁੱਟ ਬੰਦ ਹੋ ਗਈ। ਜਿਹੜਾ ਦੋ ਦੋ ਸੌ ਕਰੋੜ, ਚਾਰ ਚਾਰ ਸੌ ਕਰੋੜ ਰੁਪਈਆ ਇਹਨਾਂ ਗਰੀਬਾਂ ਦਾ ਹੱਕ ਲੁੱਟਦੇ ਸੀ, ਉਹ ਬੰਦ ਹੋ ਗਈ, ਤਾਂ ਪੈਸੇ ਇਕੱਠੇ ਹੋ ਗਏ।
ਐਮਪੀ ਸਾਹਿਬ, ਗੱਲ ਕਰੀਏ ਕੱਲ ਕੱਲ ਰਾਜਾ ਵੜਿੰਗ ਹੋਣਾ ਦੇ ਵੱਲੋਂ ਜਿਹੜੀ ਇੱਕ ਰੈਲੀ ਕੱਢੀ ਜਵਾਹਰ ਕੈਂਪ ਦੇ ਵਿੱਚ, ਉਹਦੇ ਵਿੱਚ ਹੀ ਅੱਠ ਮੋਬਾਈਲ ਚੋਰੀ ਹੋ ਗਏ, ਜਿਹਦੇ ਸਾਬਕਾ ਕੌਂਸਲਰ ਜਿਹੜਾ ਹੰਸਰਾਜ ਜੱਸਾ, ਉਹਦਾ ਮੋਬਾਈਲ ਚੋਰੀ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਸੁਣੋ ਮੇਰੀ, ਹੁਣ ਚੋਰਾਂ ਨੂੰ ਮੋਰ ਵੀ ਪੈ ਹੀ ਜਾਂਦੇ ਆ, ਫਿਰ ਕੀ ਗੱਲ ਆ? ਹੈ ਇਹ ਤਾਂ ਪੈਣੇ ਹੀ ਸੀਗੇ ਫਿਰ। ਹੁਣ ਉਹਨਾਂ ਦੇ ਕਿਹੜਾ ਕੋਈ ਆਪਣੇ ਸੀਗੇ, ਉਹ ਤਾਂ ਲੋਕਾਂ ਦੇ ਸੀਗੇ, ਲੋਕੀ ਲੈ ਗਏ।
ਪੱਪੀ ਜੀ, ਅੱਜ ਜਿਹੜੀ ਹੈ ਹੁਣ ਇਹਨਾਂ ਨਾਲ ਗੱਲਬਾਤ ਹੋਈ ਆ, ਕੀ ਸਿੱਟਾ ਕੱਢੋਗੇ ਜੀ ਇਹਦਾ ਆਟੋ ਯੂਨੀਅਨ ਵਾਲਿਆਂ ਦਾ?
ਬਿਲਕੁਲ ਸਿੱਟਾ ਸਿੱਧਾ ਪੰਜਾਬੀ ਦਾ ਸਿੱਟਾ ਮੇਰਾ, ਕੋਈ ਵਿੰਗ ਵਾਲਾ ਸਿੱਟਾ ਨਹੀਂ। ਇਹ ਮੇਰੇ ਆਪਣੇ ਪਰਿਵਾਰ ਨੇ ਖੱਬੇ ਸੱਜੇ ਖੜੇ ਆ, ਮਾਮਾ ਹੀ ਬੈਠੇ ਆ ਪ੍ਰਧਾਨ। ਜੇ ਇਹਨਾਂ ਦੀ ਇੱਕ ਪੈਸੇ ਦੀ ਵੀ ਪ੍ਰੋਬਲਮ ਆ ਗਈ ਨਾ, ਤਾਂ ਮੈਂ ਉਸ ਗੱਲ ਦਾ ਜਵਾਬ ਦੇਈ ਆ।
ਤੇ ਜਿਹੜੇ ਆਟੋ ਵਾਲੇ
ਅੱਜ ਸਾਡਾ ਇੱਕ ਬੜਾ ਖੁਸ਼ੀ ਭਰਿਆ ਦਿਨ ਆ। ਅੱਜ ਦੋ ਮਹੀਨਿਆਂ ਤੋਂ ਮੇਰੇ ਜਿਹੜੇ ਆ ਡੀਜ਼ਲ ਆਟੋ ਰਿਕਸ਼ਾ ਚਾਲਕ ਸੀਗੇ, ਉਹਨਾਂ ਦੇ ਮੂੰਹ ਲਟਕੇ ਹੋਏ ਸੀ ਵੀ ਉਹਨਾਂ ਨੂੰ ਕਹਿਤਾ ਸੀ ਦੋ ਜੂਨ ਨੂੰ ਤੁਹਾਡੇ ਆਟੋ ਬੰਦ ਹੋਣੇ ਆ। ਜਦੋਂ ਸਾਡੀ ਗੱਲ ਜਿਹੜੀ ਆ ਪੱਪੀ ਨਾਲ ਪਹੁੰਚੀ ਤੇ ਉੱਥੇ ਪਹੁੰਚਣ ਦੇ ਉੱਤੇ ਸਾਡੀ ਅਸ ਗੱਲਬਾਤ ਹੋਈ ਵੀ ਇਦਾਂ ਕਰਕੇ ਆਟੋ ਬੰਦ ਹੋ ਰਿਹਾ, ਉਹ ਕਹਿੰਦੇ ਮੈਂ ਖੜਾ ਵਾਂ, ਕੋਈ ਆਟੋ ਨਹੀਂ ਬੰਦ ਹੋਊਗਾ, ਜੋ ਮਰਜ਼ੀ ਹੋ ਜਾਵੇ ਅਸੀਂ ਕੰਧ ਬਣ ਕੇ ਖੜ ਜਾਂਗੇ, ਕੋਈ ਡੀਜ਼ਲ ਆਟੋ ਬਾਹਰ ਨਹੀਂ ਚੱਲੂਗਾ ਸ਼ਹਿਰ ਦੇ ਵਿੱਚੋਂ। ਸੋ ਅੱਜ ਉਹ ਆਪਣੇ ਮੂੰਹ ਨਾਲ ਅਨਾਉਂਸ ਕਰਕੇ ਗਿਆ, ਜਿਹਦੇ ਪਿੱਛੇ ਅਸੀਂ ਪ੍ਰੈਸ ਕਾਨਫਰੰਸ ਰਖਾਈ ਸੀ।
ਪਿਛਲੇ ਦਿਨੀ ਤੁਸੀਂ ਬੀਜੇਪੀ 'ਚ ਵੀ ਸ਼ਾਮਲ ਹੋਏ ਸੀ।
ਮੈਨੂੰ ਪਤਾ ਸੀ ਇਹ ਸਵਾਲ ਜ਼ਰੂਰ ਆਣਾ। ਮੈਂ ਪਿਛਲੇ ਵੀ ਪਿਛਲੇ ਦਿਨੀ ਜਿਹੜਾ ਬੀਜੇਪੀ ਦੇ ਜੁਆਇਨਿੰਗ ਹੋਈ ਸੀ, ਮੈਂ ਦੇਖਣ ਜਾ ਰਿਹਾ ਸੀ ਇੱਥੇ ਲੁਧਿਆਣੇ ਦਾ ਹਰੇਕ ਵਰਕਰ ਤੇ ਹਰੇਕ ਕੈਂਡੀਡੇਟ ਉਧਰ ਕਿਉਂ ਜਾ ਰਿਹਾ, ਤੇ ਮੈਂ ਅੜਤਾਲੀ ਘੰਟੇ ਵੀ ਨਹੀਂ ਉੱਥੇ ਰਿਹਾ। ਮੈਨੂੰ ਜਦੋਂ ਅੰਦਰ ਵੜਿਆ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਸਾਰੇ ਦੂਸਰੇ ਈਡੀ ਤੋਂ ਬਚਣ ਵਾਲੇ ਆ। ਮੈਨੂੰ ਤਾਂ ਈਡੀ ਦਾ ਕੋਈ ਡਰ ਹੀ ਹੈ ਨਹੀਂ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਮੇਰੇ ਪੱਲੇ ਹੀ ਕੁਛ ਨਹੀਂ ਹੈਗਾ, ਤੇ ਮੇਰਾ ਇੱਥੇ ਕੋਈ ਕੰਮ ਨਹੀਂ ਹੈਗਾ, ਮੈਂ ਇੱਥੋਂ ਵਾਪਸ ਜਾਵਾਂ, ਮੇਰਾ ਇੱਥੋਂ ਕੋਈ ਕੰਮ ਨਹੀਂ।
ਪਰ ਉਦੋਂ ਤੁਸੀਂ ਸਵਾਲ ਚੁੱਕੇ ਸੀ ਆਮ ਆਦਮੀ ਪਾਰਟੀ ਤੇ, ਤੁਸੀਂ ਕਹੀ ਕੋਈ ਕੰਮ ਨਹੀਂ ਕੀਤਾ, ਇਸ ਕਰਕੇ ਅਸੀਂ ਸ਼ਾਮਲ ਹੋਏ।
ਨਹੀਂ, ਜਿਹੜਾ ਕਿਹਾ ਸੀਗਾ ਉਹ ਤੁਹਾਨੂੰ ਹੁਣ ਵੀ ਕਹਿਣਾ, ਅੱਠ ਹਜ਼ਾਰ ਸਾਡੇ ਆਟੋ ਬੰਦ ਹੁੰਦੇ ਪਏ ਸੀ, ਜਿਨ੍ਹਾਂ ਪਿੱਛੇ ਅਸੀਂ ਇਹਨਾਂ ਇਹਨਾਂ ਅੱਗੇ ਫਿਰ ਮੁੱਦਾ ਰੱਖਿਆ, ਸੋ ਇਹਨਾਂ ਨੇ ਸਾਡਾ ਉਹ ਮੁੱਦਾ ਪਾਸ ਕਰਤਾ। ਮੈਂ ਅੱਜ ਵੀ ਕਹਿਣਾ, ਤੁਸੀਂ ਸਾਡਾ ਮੁੱਦਾ ਪਾਸ ਕਰਤਾ ਇਹਨਾਂ ਨੇ, ਕੋਈ ਆਟੋ ਨਹੀਂ ਬੰਦ ਹੋਊਗਾ, ਡੀਜ਼ਲ ਆਟੋ ਜਿਵੇਂ ਹੈਗੇ ਉਵੇਂ ਚੱਲਣਗੇ।
ਤੇ ਜਿਹੜੇ ਕੋਰਟ ਕੇਸ ਚੱਲਦੇ ਪਏ ਨੇ?
ਕੋਰਟ ਕੇਸ ਦੋ ਹਜ਼ਾਰ ਨੌ ਦਾ ਸੀਗਾ, ਉਹ ਸਿਰਫ ਪੰਦਰਾਂ ਸਾਲ ਪੁਰਾਣੇ ਆ, ਉਹਦੇ ਵਿੱਚ ਕੋਈ ਆਟੋ ਬਾਕੀ ਦਾ ਨਹੀਂ ਆਉਂਦਾ।
ਕੋਰਟ ਦੇ ਅਗੇਂਸਟ ਜਿਹੜਾ ਆਪ ਸਰਕਾਰ ਨੇ ਜਾ ਕੇ ਤੁਸੀਂ ਕਹਿ ਰਹੇ ਹੋ ਮੁੱਦਾ ਪਾਸ ਕੀਤਾ ਜੀ?
ਨਹੀਂ ਨਹੀਂ, ਕੋਰਟ ਦੇ ਕੇਸ ਆ ਕਹਿੰਦੀ ਹੈ, ਕੋਰਟ ਦੇ ਵਿੱਚ ਕੇਸ ਕਿਹੜਾ ਲੱਗਿਆ ਵਾ, ਜਿਹੜੇ ਪੰਦਰਾਂ ਸਾਲ ਪੁਰਾਣੇ ਆਟੋ ਆ। ਸੋ ਇੱਕ ਜੈਨੂਇਨ ਮੁੱਦਾ ਵੀ ਆ, ਇੱਕ ਕੈਟਾਗਰੀ ਆ ਜਾਂਦੀ ਆ ਜਿਹਦੇ ਵਿੱਚ ਆਪਣਾ ਮੋਟਰ ਵਹੀਕਲ ਐਕਟ ਦੇ ਵਿੱਚ ਆ ਵੀ ਪੰਦਰਾਂ ਸਾਲ ਤੋਂ ਵੱਧ ਵਹੀਕਲ ਨਹੀਂ ਕੋਈ ਚੱਲ ਸਕਦਾ।
ਹੁਣ ਤੁਸੀਂ ਭਾਜਪਾ ਨੂੰ ਛੱਡ ਆਮ ਆਦਮੀ ਪਾਰਟੀ ਦੇ ਨਾਲ?
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਨਾਲ ਸੀਗੇ ਤੇ ਅੱਜ ਵੀ ਆ।
ਠੀਕ ਹੈ।